ਲਓ ਵੀ ਮਿੱਤਰੋ, ਗੁੱਡ ਮਾਰਨਿੰਗ। ਤੇ ਸਵੇਰੇ ਸਵੇਰੇ ਹੋ ਗਈ ਸਾਡੇ ਨਾਲ ਪ੍ਰੋਬਲਮ, ਗੱਡੀ ਦਾ ਅੜ ਗਿਆ ਸ਼ੀਸ਼ਾ। ਹੁਣ ਕੀ ਕਰਾਂਗੇ ਬਾਬੇ ਦਾ ਹੱਲ?
ਕੌਕੇ ਕਰਦੇ ਚੱਲ ਕੇ।
ਚਲੋ ਦੇਖਦੇ ਆ ਚੱਲ ਕੇ ਕੀ ਮਾਹੌਲ ਆ। ਹਾਂ ਵੀ ਮੋਟੇ, ਚਲੋ ਮਿਲਦੇ ਆ ਤੁਹਾਨੂੰ।
ਵਧੀਆ ਬਾਈ ਸਾਰੇ।
ਆਪਾਂ ਪਹਿਲਾਂ ਚੱਲੇ ਫਾਰਮ ਤੇ ਨੰਨੇ ਨੂੰ ਲੈਣ,
ਮੈਂ ਤਾਂ ਸਾਲਾ ਕੰਮ ਕਰਵਾ ਕਰ ਮੋਟਰਸਾਈਕਲ ਤੇ ਹੀ ਭੈਣ ਚੋਦ ਪਾ ਕੇ ਗੱਡੀ 'ਚ ਵੀ ਐ ਕਰਕੇ ਬਹਿਣਾ ਪੈਂਦਾ ਹੁੰਦਾ।
ਤੇ ਹੁਣ ਆਪਾਂ ਨੰਨੇ ਲੈਣ ਚੱਲੇ ਫਾਰਮ ਤੋਂ, ਫਿਰ ਉੱਥੇ ਆ ਕੇ ਤੁਹਾਨੂੰ ਮਿਲਦੇ, ਦਿਖਾਉਂਦੇ ਕੀ ਮਾਹੌਲ ਆ। ਲਓ ਜੀ, ਪਹੁੰਚ ਗਏ ਆਪਾਂ ਆਪਣੇ ਫਾਰਮ ਤੇ। ਮੇਰੇ ਕੋਕੋ। ਲਓ ਜੀ, ਦੁੱਧ ਦੁੱਧ ਲੈ ਕੇ ਆਪਾਂ ਚੱਲੇ ਫੇਰ ਘਰਾਂ ਨੂੰ।
ਕਿੰਨੇ ਪੈਸੇ ਜੀ ਅਕਾਊਂਟ 'ਚ ਤੇਰੇ ਦਿਖਾ ਤਾਂ।
ਲਓ ਵੀ ਮਿੱਤਰੋ, ਆਪਾਂ ਹੋ ਗਏ ਸੀ ਰੈਡੀ ਤੇ ਹੁਣ ਨਿਕਲ ਚੱਲੇ ਆਪਾਂ ਜਿਮ ਲਈ। ਉੱਥੇ ਜਾ ਕੇ ਮਿਲਾਉਂਦੇ ਆ ਤੁਹਾਨੂੰ ਆਪਣੇ ਭਰਾਵਾਂ ਨਾਲ, ਦੇਖਦੇ ਆ ਕੀ ਮਾਹੌਲ ਹੈ ਹਨਾ, ਮਾਹੌਲ ਵੇ ਵੀ।
समझ रहे हो? समझ रहे हो आप? समझ रहे हो ना?
ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਸੀ ਜਿਮ। ਜਿਮ ਜਾ ਕੇ ਮਿਲੇ ਆਪਾਂ ਆਪਣੇ ਭਰਾ ਲਵੀ ਹੁਣਾਂ ਨੂੰ। ਵਾਰਮ ਅਪ ਕਰਕੇ ਕੰਪਲੀਟ ਆਪਾਂ ਨਾਲ ਹੀ ਕਰਤੀ ਸੀ ਆਪਣੀ ਐਕਸਰਸਾਈਜ਼ ਸ਼ੁਰੂ। ਅੱਜ ਦੀ ਐਕਸਰਸਾਈਜ਼ ਸੀ ਆਪਣੀ ਸ਼ੋਲਡਰ ਦੀ। ਲਓ ਵੀ ਮਿੱਤਰੋ, ਐਕਸਰਸਾਈਜ਼ ਹੋ ਗਈ ਸੀ ਆਪਣੀ ਕੰਪਲੀਟ, ਆਪਾਂ ਨਿਕਲ ਚੱਲੇ ਸੀ ਹੁਣ ਘਰ ਨੂੰ। ਮਿਲਦਾ ਤੁਹਾਨੂੰ ਘਰੇ ਜਾ ਕੇ। ਓਏ, ਆ ਕੀ ਹੋ ਗਿਆ, ਆ ਕੀ ਹੋ ਗਿਆ? ਜਿਮ ਤੋਂ ਬਾਅਦ ਆ ਗਏ ਸੀ ਮਿੱਤਰੋ ਆਪਾਂ ਆਪਣੀ ਸ਼ਾਪ ਤੇ, ਫਰੀ ਫਰੂ ਹੋ ਕੇ ਕੰਮ ਕੁਮ ਨਿਬੇੜ ਕੇ। ਲਓ ਜੀ, ਅੱਜ ਸਾਡੇ ਨੀਲੇ ਦੀ ਹੋਈ ਛਿੱਤਰ ਪਰੇਡ, ਤੁਸੀਂ ਦੇਖ ਸਕਦੇ ਹੋ। ਲਓ ਵੀ ਮਿੱਤਰੋ, ਆ ਗਏ ਸੀ ਇਹ ਵਿਹਲੇ ਆਪਾਂ ਨੂੰ ਟਾਈਮ ਨਾਲ ਹੀ ਲੈਣ।
ਅੱਜ ਤਾਂ ਚੱਕ ਲੈਣਾ ਫੱਟੇ।
ਹਾਂ, ਤੇ ਹੁਣ ਚੱਲੇ ਆਪਾਂ ਗੇੜਾ ਗੂੜਾ ਕੱਢ ਕੇ ਆਉਂਦੇ ਆ, ਨਾਲੇ ਕੁਝ ਖਾ ਪੀ ਕੇ ਆਉਂਦੇ ਆ।
ਕਾਦੇ ਫੱਟੇ ਚੱਕਾਂਗੇ ਲੈ ਵੀ ਮਿੱਤਰਾ,
ਗੇੜਾ ਗੂੜਾ ਕੱਢਣ ਚੱਲੇ ਆ,
ਹੂੰ
ਚੱਕ ਕੇ ਫੱਟੇ ਚੌਕੇ,
ਦੇਖਦੇ ਆ ਵੀ ਕੀ ਮਾਹੌਲ ਚਾ ਥਾ। ਹਾਂ,
ਗੋਲ ਗੱਪੇ ਖਵਾਵਾਂ ਤੈਨੂੰ ਖੱਟੇ ਖੱਟੇ।
ਲਓ ਜੀ, ਆਪਾਂ ਨੂੰ ਬੰਦਾ ਗਿਆ ਸੀ ਟੱਕਰੇ, ਆਪਣਾ ਅੱਜ ਫੋਨ ਹੀ ਚੱਕਦਾ ਪਿਆ ਤੇ ਆਪਾਂ ਕੁੱਟਿਆ ਪੂਰਾ ਰੱਜ ਕੇ।
ਫੋਨ ਕਾਹਦੇ ਨਹੀਂ ਚੱਕਦਾ? ਚੱਕਦਾ ਉਹ ਯਾਰ ਕਸਮ ਲੱਗੇ ਨਹੀਂ ਪਤਾ ਚੱਲਿਆ।
ਨਾਲੇ ਸਾਲਾ ਕੁੱਟ ਖਾਈ ਜਾਂਦਾ ਪਈ ਸਾਲੇ ਨੂੰ ਲਿਮਕੇ ਦੀ ਆ, ਦੇਖ ਲੈ।
ਲੈਮਕਾ ਲੈਮਕਾ ਪੀ ਲੈਂਦੇ।
ਓਏ ਓਏ ਓਏ
ਉਹ ਤਾਂ ਪੀ ਗਿਆ, ਉਹ ਤਾਂ ਸਾਰੇ ਉਹ ਦੇ
ਓਏ ਓਏ ਓਏ, ਦੇਖ ਲਓ ਇੰਨੀ ਭੁੱਖ ਮਰੀ ਐ ਇਹਨਾਂ ਦੇ ਵਿੱਚ।
ਅੱਜ ਯਾਰ ਪ੍ਰੈਕਟੀਕਲ ਚ ਇੰਨੀ ਪ੍ਰੈਕਟੀਕਲ ਚ ਇੰਨੀ ਕੁੱਤੇ ਖਾਣੀ ਹੋਈ ਨਾ, ਮੈਂ ਕਹਿੰਦਾ ਭੈਣ ਚੋ
ਪਾਸ ਹੋ ਜਾਏਗਾ?
ਪ੍ਰੈਕਟੀਕਲ ਕਿਵੇਂ ਦਿੱਤਾ ਪੁੱਛ।
ਭਰਾਵਾ
ਪ੍ਰੈਕਟੀਕਲ ਕਿਵੇਂ ਦਿੱਤਾ?
ਬਸ ਤੂੰ ਸਮਝ ਜਾ, ਕੁੱਤੇ ਖਾਣੀ ਹੋਈ ਆ।
ਵਾ ਤੂੰ ਸਮਝ ਜਾ।
ਕੀ ਕਹਿਣਾ ਚਾਹੇਗਾ ਬਾਈ ਇਹਦੇ ਬਾਰੇ?
ਕੁੱਤੇ ਖਾਣੀ ਹੁੰਦੀ ਹੁੰਦੀ।
ਹੈ ਇਹ ਐਟਮ ਆ ਸਿਰੇ ਦੀ। ਲਓ ਜੀ, ਮੁੰਡੇ ਕਹਿੰਦੇ ਚਾਹ ਪੀ ਕੇ ਆਉਣੀ ਆ ਤੇ ਹੁਣ ਆਪਾਂ ਚੱਲੇ ਸੀ ਚਾਹ ਪੀਣ। ਬਾਥਰੂਮ ਕਰਨ ਆਏ, ਬਾਥਰੂਮ ਕੀਤਾ ਨਹੀਂ, ਫੋਟੋ ਹੀ ਖਿੱਚੀ ਜਾਂਦੇ। ਕੀ ਪਾਲੋ ਪਾਲੋ ਜੀ, ਪਾਲੋ ਪਾਲੋ। ਓਏ ਨਾ ਨਾਰਾਜ਼ ਹੁਣ ਦੇਖ ਸਾਰੇ ਕਿਵੇਂ ਭੱਜਦੇ। ਪਹੁੰਚ ਗਏ ਸੀਗੇ ਆਪਾਂ ਚਾਹ ਪੀਣ ਤੇ ਚਾਹ ਵੀ ਆ ਗਈ ਆਪਣੀ ਰੈਡੀ ਹੋ ਕੇ।
ਓਏ ਮਟਰੀ ਜੀ ਦਾ ਮੰਗਾ ਲਾ,
ਇਹ ਮਿੱਠਾ ਤੇਜ਼ ਆ, ਇਹ ਫਿਰ ਉਧਰ ਹੀ ਰੱਖ ਬਾਬਾ, ਮਿੱਠਾ ਤੇਜ਼।
ਮਟਰੀ ਜੀ ਦਾ ਮੰਗਾ ਲਾ।
ਹਾਂ ਵੀ ਮੁੰਡਿਆ, ਕੀ ਖਾਣਾ? ਮਟਰੀ ਖਾਣੀ ਨਾਲ?
ਮਟਰ ਮਿੱਠਾ ਤੇਜ਼ ਆ।
ਇਹ ਠੀਕ ਆ।
ਘੈਂਟ ਰਹੂ। ਉਹਦੇ ਗਿਆ ਨਾ। ਕੀ ਹੋ ਗਿਆ?
ਇਹ ਮੁੰਡੇ ਮਟਰੀਆਂ ਖਾਂਦੇ ਆ, ਮਟਰੀਆਂ।
ਇੱਕ ਮੈਂ ਤੈਨੂੰ ਦੇਤੀ।
ਕੀ ਗੱਲ ਹੋ ਗਈ, ਚਾਹ ਪਿੱਛੇ ਲੜੀ ਜਾਂਦੇ ਹੋ ਤੁਸੀਂ? ਹੌਲੀ ਖਾਲਾ ਕੇ ਮਗਰ ਪਿਆ ਕੋਈ। ਲੈ ਐ ਐ ਲੱਛਣ ਦੇ ਕੀ ਕਰਦਾ। ਠੀਕ ਹੈ, ਇਹ ਇਹ ਗਿਆ ਮੂੰਹ 'ਚ, ਇਹ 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 ਓ ਇਹ ਕਿਉਂ।
ਉਹ ਜਾਂਦਾ ਹੀ।
ਠੀਕ। ਲਓ ਜੀ, ਚੱਲੇ ਸੀ ਆਪਾਂ ਚਾਹ ਚੂਹ ਪੀ ਕੇ ਘਰ ਨੂੰ ਵਾਪਸ, ਤੇ ਹੁਣ ਸ਼ਹਿਰ 'ਚ ਜਾ ਕੇ ਦੇਖਦੇ ਆ ਕੀ ਮਾਹੌਲ ਆ, ਕੀ ਬਣਦਾ। ਲਓ ਜੀ, ਇੱਥੇ ਹੀ ਕਰਦੇ ਆ ਵਲੌਗ ਨੂੰ ਐਂਡ।
ਓਕੇ ਬਾਏ।
ਸਾਰੇ ਵਲੌਗ ਦੇਖ ਕੇ ਦੱਸੋ ਕਿੱਦਾਂ ਦਾ ਲੱਗਿਆ, ਕੀ ਇੰਪਰੂਵਮੈਂਟ ਕਰੀਏ, ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਕੋਈ ਕਮੀ ਪੇਸ਼ੀ ਹੋਏ ਤਾਂ ਦੱਸਿਓ ਜੀ।
ਹਾਂ, ਓਕੇ, ਮਿਲਦੇ ਕੱਲ੍ਹ ਨੂੰ ਅਗਲੇ ਵਲੌਗ।
ਵਲੌਗ ਕਰ ਦਿਓ Like ਬਾਈ, ਜੇ ਨਾ ਪਸੰਦ ਆਏ ਤਾਂ ਵੀ Like ਕਰ ਦਿਓ, ਜੇ ਪਸੰਦ ਆਏ ਤਾਂ ਫਿਰ ਤਾਂ ਕਰਨਾ ਬਣਦਾ ਹੀ ਆ।
ਹਾਂ, ਚੈਨਲ ਕਰ ਦਿਓ ਸਬਸਕ੍ਰਾਈਬ। ਹਾਂ,
ਸਬਸਕ੍ਰਾਈਬ।
ਠੀਕ ਹੈ।
ਮੇਰੇ ਡਿਸਲਾਈਕ ਕਰ ਦਿਓ।
ਓਏ ਆਈ ਗਈ।